World wide shipping available.
ਜਿਸ ਤਰ੍ਹਾਂ ਦਾ ਵੀ ਤੁਸੀਂ ਲਹਿੰਗਾ ਵਗੈਰਾ ਬੁੱਕ ਕਰਵਾਇਆ ਹੋਏਗਾ ਜਾਂ ਲਿਆ ਹੋਏਗਾ ਤੇ ਉਹਦੇ ਨਾਲ ਮੈਚਿੰਗ ਕਰ ਸਕਦੇ ਹੋ ਆਪਣੇ ਲਹਿੰਗਿਆਂ ਦੇ ਨਾਲ।
ਆ ਦੇਖੋ, ਆਹ ਕਲਰ ਕਿੰਨਾ ਪਿਆਰਾ ਆ, ਦੇਖ ਸਕਦੇ। ਇਹਨੂੰ ਕਹਿੰਦੇ ਮਸਟਰਡ ਕਲਰ। ਹਾਂ, ਮਸਟਰਡ ਹੈਗਾ ਆ ਤੇ ਇਧਰ ਰੈੱਡ ਕਲਰ ਵੀ ਹੈਗਾ ਆ, ਆ ਪਿੰਕ ਕਹਿ ਦਿੰਦੇ, ਪਿੰਕ ਵੀ ਹੈਗਾ ਆ। ਮੈਂ ਤਾਂ ਬੰਨਾਂਗਾ ਆਹ ਵਾਲੀ ਪੱਗ ਤੇ ਸੰਦੀਪ ਪਾਏਗੀ ਆਹ ਵਾਲਾ ਸੂਟ। ਇਹਨੂੰ ਕੀ ਕਹਿੰਦੇ? Coat set. ਤਿਆਰੀਆਂ ਸ਼ਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ। ਦੇਖੋ, ਨੇਲ ਪੇਂਟ ਲੱਗ ਰਹੀ ਹੈ। ਨੇਲ ਪੇਂਟ ਲਾਉਣੀ ਤੇ ਨਾਲ ਮੂੰਹ ਨੂੰ ਹੋਰ ਤਰ੍ਹਾਂ ਕਰੀ ਜਾਂਦੀ ਨਾਲ ਐਂ ਕਰਕੇ, ਜਦੋਂ ਬੰਦਾ ਕੋਈ ਕੰਮ ਕਰਦਾ ਨਾ, ਐਵੇਂ ਆਪਣੇ ਮੂੰਹ ਮੂੰਹ ਹੀ ਵਿੰਗਾ ਕਰੀ ਜਾਂਦਾ ਹੁੰਦਾ, ਕਰਦਾ ਨਾ ਕਿਸੇ ਵੇਲੇ, ਹਨਾ। ਇੱਧਰ ਇੱਕ ਡਿਊਟੀ ਲੱਗੀ ਹੋਈ ਹੈ। ਸੌਂ ਜਾ, ਸੌਂ ਜਾ, ਸੌਂ ਜਾ, ਕੋਈ ਨਹੀਂ ਕੁਛ ਕਹਿਣ ਡਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਅੱਜ ਸਪੈਸ਼ਲ ਵਲੋਗ ਹੈ ਕੁੜੀਆਂ ਦੇ ਲਈ। ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਅੱਜ ਸਪੈਸ਼ਲ ਪੰਜਾਬੀ ਜੁੱਤੀਆਂ, ਜਿਵੇਂ ਰਾਜਸਥਾਨੀ ਹੋ ਗਈਆਂ ਵਾ, ਲੱਕੀ ਜੁੱਤੀਆਂ ਹੋ ਗਈਆਂ ਵਾ, ਹੋਰ ਵੀ ਬੈਲੀ ਵਗੈਰਾ ਵੀ ਹੈਗੀਆਂ ਨੇ। ਤੇ ਜ਼ਰੂਰ ਵਲੋਗ ਨੂੰ ਸਪੈਸ਼ਲ ਦੇਖਿਓ, ਕੁੜੀਆਂ ਵਾਸਤੇ ਆ।
ਤੇ ਬਟਾਲੇ ਦੇ ਵਿੱਚ ਦੁਕਾਨ ਆ, ਨਿਊ ਓਪਨ ਹੋਈ ਹੈ ਦੁਕਾਨ ਇਹ। ਮਤਲਬ ਹਸਨੀ ਦੇ ਪੁਲ ਤੋਂ ਆਰ ਆਰ ਬਾਵਾ ਕਾਲਜ ਵਾਲਾ ਜਿਹੜਾ ਰੋਡ ਹੈ ਨਾ, ਗਾੜੀ ਆ ਜਾਂਦਾ ਲਵ ਕੁਸ਼ ਚੌਂਕ। ਲਵ ਕੁਸ਼ ਚੌਂਕ ਲਾਗੇ ਨਹੀਂ ਪਹੁੰਚਣਾ, ਉਹ ਤੋਂ ਪਿੱਛੇ ਹੀ ਆ ਥੋੜ੍ਹੀ ਜਿਹੀ ਦੁਕਾਨ। ਤੇ ਬਾਕੀ ਤੁਹਾਨੂੰ ਲੋਕੇਸ਼ਨ ਜਿਹੜੀ ਨੇ ਉੱਥੇ ਜਾ ਕੇ ਮੈਂ ਪ੍ਰੋਪਰ ਤੁਹਾਨੂੰ ਦਿਖਾ ਦੇਵਾਂਗਾ ਤੇ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਤੇ ਬਾਕੀ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈ, ਤੁਸੀਂ ਕਿਤੇ ਵੀ ਬਾਹਰ ਦੇ ਦੇਸ਼ ਕਿਤੇ ਵੀ ਮਤਲਬ ਮੰਗਵਾਉਣੀ ਜੁੱਤੀ ਤੇ ਤੁਸੀਂ ਉਹ ਮੰਗਵਾ ਸਕਦੇ ਹੋ ਜੀ। ਤੇ ਬਾਕੀ ਜੁੱਤੀਆਂ ਜਾਤੀਆਂ ਬਾਰੇ ਬਾਹਲੀ ਮੈਨੂੰ ਨੌਲੇਜ ਨਹੀਂ, ਇਸੇ ਕਰਕੇ ਮੈਂ ਸੰਦੀਪ ਨੂੰ ਆਖਿਆ, ਮੈਂ ਕਿਹਾ ਬੈਲੀਆਂ ਬੂਲੀਆਂ ਤੂੰ ਹੀ ਕਿਹਾ ਉਹ ਤੇ ਮੈਨੂੰ ਕਹਿਣੀਆਂ ਨਹੀਂ ਆਉਂਦੀਆਂ ਕਿਹੜੀ ਕਿਹੜੀ ਜੁੱਤੀ ਹੁੰਦੀ ਆ। ਤੇ ਫਿਰ ਮੈਂ ਕਿਹਾ ਬਾਕੀ ਮੈਂ ਸਾਂਭ ਲਵਾਂਗਾ ਆਪੇ ਹੀ। ਕਿ ਤੁਹਾਨੂੰ ਮੈਂ ਸ਼ਾਰਟ ਦੇ ਵਿੱਚ ਇੱਕ ਚੀਜ਼ ਹੋਰ ਦੱਸਦਾ, ਕਈਆਂ ਜਣਿਆਂ ਨੂੰ ਕਿਸੇ ਹੋਰ ਚੀਜ਼ ਦੀ ਲੋੜ ਹੁੰਦੀ। ਮੰਨ ਲਓ ਵੀ ਕਿਸੇ ਨੂੰ ਡੋਲੀ ਵਾਸਤੇ ਜਿੱਦਾਂ ਪਰਸ ਚਾਹੀਦਾ ਹੋਵੇ, ਮੈਨੂੰ ਨਹੀਂ ਪਤਾ, ਮਟਕਾ ਜਿਹਾ ਵਾਂਗੂ ਪਰਸ ਹੁੰਦਾ ਨਾ ਜਿਹੜਾ, ਬੜਾ ਪਿਆਰਾ ਆ, ਤੁਹਾਨੂੰ ਉੱਥੇ ਜਾ ਕੇ ਮੈਂ ਦਿਖਾਵਾਂਗਾ ਵੀ। ਇੱਕ ਤਾਂ ਨਾਰਮਲੀ ਪਰਸ ਹੁੰਦੇ ਜਿਹੜੇ ਆਮ ਦੁਕਾਨਾਂ ਤੋਂ ਸਾਰਿਆਂ ਦੇ ਮਿਲ ਜਾਂਦੇ, ਨਹੀਂ ਉਹ ਵਾਲੇ ਨਹੀਂ, ਇੱਕ ਉਹ ਬੜੇ ਸੋਹਣੇ ਹੁੰਦੇ ਸਪੈਸ਼ਲ ਡੋਲੀ ਵਾਸਤੇ ਹੁੰਦੇ ਮਟਕੇ, ਬਹੁਤ ਪਿਆਰੇ ਹੁੰਦੇ ਆ ਵੀ, ਤੇ ਉਹ ਵੀ ਤੁਹਾਨੂੰ ਦੇਖਣ ਨੂੰ ਜ਼ਰੂਰ ਮਿਲ ਜਾਣਗੇ। ਚੱਲ ਪਏ ਹੁਣ ਘਰੇ ਆਪਾਂ, ਘਰੋਂ ਆਪਾਂ ਘਰੇ ਕਹਿੰਦੇ ਘਰੋਂ ਤੇ ਆਏ ਆ ਤੇ ਹੁਣ ਚੱਲ ਪਏ ਆਪਾਂ ਤੇ ਪਹੁੰਚ ਜਾਣਾ ਪੰਜ ਚਾਰ ਮਿੰਟ ਦੇ ਵਿੱਚ। ਇਹ ਦੇਖੋ, ਇਹ ਵਾਲਾ ਆ ਗਿਆ ਆਰ ਆਰ ਬਾਵਾ ਕਾਲਜ ਆ, ਪਿੱਛੇ ਹਸਨੀ ਪੁਲ ਲੰਘ ਗਏ ਆਪਾਂ, ਇਸ ਤੋਂ ਸਿੱਧਾ ਆਪਾਂ ਅੱਗੇ ਹੀ ਜਾਣਾ ਆ। ਇਧਰੋਂ ਆਹ ਵਾਲਾ ਨਾਲ ਹੀ ਆ ਗਿਆ ਅੱਖਾਂ ਵਾਲਾ ਹਸਪੀਟਲ ਤੇ ਇਸ ਤੋਂ ਅੱਗੇ ਜਾਣਾ ਆਪਾਂ। ਠੀਕ ਹੈ, ਹੁਣ ਤੁਸੀਂ ਲੋਕੇਸ਼ਨ ਦੇਖ ਲਿਓ, ਉਹ ਸਾਹਮਣੇ ਹੈਗਾ ਜੇ ਲਵ ਕੁਸ਼ ਚੌਂਕ, ਉਹ ਵੇਖੋ ਉਹ ਸਾਹਮਣੇ, ਤੇ ਆਹ ਵਾਲੀ ਦੁਕਾਨ ਜੇ। ਲੈ ਵੀ ਮੈਂ ਤਾਂ ਗੱਡੀ ਹਸਪੀਟਲ ਦੇ ਲਾਤੀ, ਅੱਖਾਂ ਵਾਲਾ ਹਸਪੀਟਲ ਨੀ ਜਿਹੜਾ ਛੱਲਿਆ ਦੇ ਵੀ ਉੱਥੇ ਲਾਤੀ ਹੈ। ਹੁਣ ਆਪਾਂ ਜਾ ਰਹੇ ਹਾਂ ਪੈਦਲ, ਦੁਕਾਨ ਤੇ ਪਹੁੰਚਣ ਵਾਲੇ ਹੁਣ ਆਪਾਂ। ਤੇ ਸਾਹਮਣੇ ਲੈ ਵੀ ਆਹ ਦੁਕਾਨ ਜੇ, ਠੀਕ ਆ। ਜਿਹੜੀ ਸਾਹਮਣੇ ਤੁਸੀਂ ਡੈਕੋਰੇਸ਼ਨ ਦੇਖੀ ਹੈ ਗੇਟ ਤੇ ਹੋਈ ਹੋਈ ਦੁਕਾਨ ਦੇ ਸਾਹਮਣੇ, ਤੇ ਇਹ ਆਪਣੇ ਭਰਾ ਨੇ ਕੀਤੀ ਹੋਈ ਹੈ। ਇਹ ਤੇ ਫਿਲਹਾਲ ਅੱਜ ਮਤਲਬ ਟ੍ਰੇਲਰ ਹੈ, ਸਿੰਪਲ ਜਿਹੀ ਆ, ਤੇ ਬਹੁਤ ਤਰ੍ਹਾਂ ਦੀ ਡੈਕੋਰੇਸ਼ਨ ਕਰਦੇ ਨੇ। ਹੋ ਸਕਦਾ ਜੇ ਮੇਰੇ ਕੋਲੋਂ ਇੱਕ ਦੋ ਫੋਟੋਆਂ ਆਈਆਂ ਤੇ ਮੈਂ ਉਹ ਜ਼ਰੂਰ ਵਿੱਚ ਐਡ ਕਰ ਦਾਂਗਾ, ਤੇ ਜੇ ਕੰਟੈਕਟ ਕਰਨਾ ਹੋਵੇ ਤਾਂ ਮੈਂ ਉਹਨਾਂ ਦਾ ਨੰਬਰ ਵੀ ਜ਼ਰੂਰ ਮੈਂਸ਼ਨ ਕਰ ਦਾਂਗਾ।
ਮੈਨੂੰ ਜੁੱਤੀਆਂ ਇੰਨੀਆਂ ਜ਼ਿਆਦਾ ਪਸੰਦ ਆ ਰਹੀਆਂ, ਦਿਲ ਕਰਦਾ ਸਾਰੀਆਂ ਲੈ ਜਾ।
ਤੁਸੀਂ ਦੇਖ ਸਕਦੇ ਹੋ।
ਆ ਵੀ ਸੋਹਣੀ ਆ।
ਕਿਹੜੀ ਆਹ ਵਾਲੀ?
ਹਾਂ, ਹਾਏ ਆਹ ਕਿੰਨੀ ਪਿਆਰੀ ਆ।
ਹਾਂ, ਸੋਹਣੀ ਆ।
ਆ ਵੀ
ਹਾਂ, ਮਲਟੀ ਸ਼ੇਡ ਆ ਜਾਂਦੀ ਹੈ ਹਨਾ।
ਆ ਵੀ ਬਹੁਤ ਪਿਆਰੀ ਆ।
ਅਸਲ 'ਚ ਨਾ ਉਹ ਮੈਨੂੰ ਯਾਦ ਆ ਗਿਆ, ਮੈਂ ਕਿਹਾ ਜਿੱਦਾਂ ਤੂੰ ਕਹਿੰਦੀ ਨਾ ਹੋਰ ਕਲਰ ਹੈਗੇ ਆ ਤੇ ਇਹਦੇ ਵਿੱਚ ਸਾਰੇ ਹੈਗੇ ਆ, ਤੇ ਆਹ ਵਧੀਆ ਉਹਨਾਂ ਸਾਰੇ ਲਾ ਤੇ। ਹੁਣ ਤਾਂ ਕਹੂੰਗੀ ਤਾਂ ਨਾ ਵੀ ਹੋਰ ਕਲਰ ਹੈਗਾ ਆ।
ਨਹੀਂ, ਉਹ ਵੀ ਬਹੁਤ ਸੋਹਣੀ ਲਾਈਟ ਕਲਰ ਹੈ।
ਹਾਂ, ਆਹ ਲਾਈਟ ਹੈ। ਹਾਂ, ਆਹ ਵੀ ਬਹੁਤ ਪਿਆਰੀ, ਦੇਖ ਸਕਦੇ ਹੋ।
ਆ ਵੀ ਚੀਜ਼ ਸੋਹਣੀ ਆ।
ਆਹ ਦੇਖੋ,
ਆਹ ਹੁਣ ਤੁਹਾਨੂੰ ਦਿਖਾਉਂਦੇ ਆ ਪੋਟਲੀ। ਜਿਨ੍ਹਾਂ ਦੀ ਮੈਰਿਜ ਹੁੰਦੀ ਆ ਨਾ, ਉਹ ਕੁੜੀਆਂ ਨੂੰ ਬਹੁਤ ਸ਼ੌਂਕ ਹੁੰਦਾ ਇਹਨੂੰ ਫੜਨ ਦਾ। ਜਿਸ ਤਰ੍ਹਾਂ ਦਾ ਵੀ ਤੁਸੀਂ ਲਹਿੰਗਾ ਵਗੈਰਾ ਬੁੱਕ ਕਰਵਾਇਆ ਹੋਏਗਾ ਜਾਂ ਲਿਆ ਹੋਏਗਾ, ਤੇ ਉਹਦੇ ਨਾਲ ਮੈਚਿੰਗ ਕਰ ਸਕਦੇ ਹੋ ਆਪਣੇ ਲਹਿੰਗਿਆਂ ਦੇ ਨਾਲ।
ਆਹ ਦੇਖੋ, ਆਹ ਕਲਰ ਕਿੰਨਾ ਪਿਆਰਾ ਆ।
ਸਾਰੇ ਕਲਰ ਹੈਗੇ ਨੇ।
ਕੀ ਕਹਿਣ ਡੇ?
ਮੈਂ ਕਿਹਾ ਇਹ ਤੇ ਇਹਨਾਂ ਨੇ ਮੈਨੂੰ ਲੈ ਕੇ ਹੀ ਨਹੀਂ ਦਿੱਤਾ, ਤੇ ਮੈਂ ਤੇ ਇਹਨਾਂ ਦਾ ਕਸੂਰ ਕੱਢਿਆ।
ਲੈ ਵੀ ਹੁਣ ਹੁਣ ਲੈ ਲਾ, ਹੁਣ ਲੈ ਲਾ। ਕਲਰ ਬਹੁਤ ਜ਼ਿਆਦਾ ਹੈਗੇ ਨੇ ਆ, ਤੁਸੀਂ ਆ ਵੀ ਦੇਖ ਸਕਦੇ। ਇਹਨੂੰ ਕਹਿੰਦੇ ਮਸਟਰਡ ਕਲਰ। ਹਾਂ, ਮਸਟਰਡ ਹੈਗਾ ਆ, ਤੇ ਇੱਧਰ ਰੈੱਡ ਕਲਰ ਵੀ ਹੈਗਾ ਆ।
ਮਸਟਰਡ।
ਆ ਪਿੰਕ ਕਹਿ ਦਿੰਦੇ, ਪਿੰਕ ਵੀ ਹੈਗਾ ਆ।
ਹਾਂ, ਬਹੁਤ ਪਿਆਰਾ ਵਾ ਨਾ।
ਹੈਂ, ਆ ਵੀ ਸੋਹਣਾ ਹੈ। ਹਾਂ, ਬਹੁਤ ਜ਼ਿਆਦਾ ਸੋਹਣਾ। ਹੁਣ ਉਹ ਤੁਹਾਨੂੰ ਜੈਂਟਸ ਜਿਹੜੇ ਚਲਸੀ ਆ ਨਾ, ਉਹ ਦਿਖਾਉਂਦੇ ਆ। ਲੱਕੀ ਜੁੱਤੀਆਂ ਕਹਿ ਸਕਦੇ ਇਹਨੂੰ ਵੀ ਆਪਾਂ। ਤੇ ਜੈਂਟਸ ਕੁਆਲਿਟੀ ਚੈੱਕ ਕਰੋ ਤੁਸੀਂ ਜਰਾ, ਹੈ ਕਿ ਨਹੀਂ? ਬਹੁਤ ਤਰ੍ਹਾਂ ਦੇ ਬੱਚਿਆਂ ਵਾਸਤੇ ਵੀ ਹੈਗੇ ਜੀ। ਅੱਗੇ ਲੈ ਕੇ ਆਓ ਸਹੀ। ਜਦੋਂ ਮੇਰੀ ਹਰਗੁਣ ਵੱਡੀ ਹੋ ਗਈ ਨਾ, ਫਿਰ ਮੈਂ ਇਦਾਂ ਦੀ ਲੈ ਕੇ ਦਊਂਗਾ ਉਹਨੂੰ।
ਹਾਂ, ਸੋਹਣੀ ਲੱਗਦੀ।
ਹੈਂ, ਜੇ ਹਰਗੁਣ ਨੂੰ ਨਾਲ ਲੈ ਕੇ ਆਉਂਦੇ ਨਾ, ਉਹਨੇ ਕਹਿਣਾ ਮੈਂ ਆਹ ਵੀ ਲੈਣੀ ਹੈ। ਆਹ ਦੇਖੋ, ਆਹ ਬਜ਼ੁਰਗਾਂ ਵਾਲਾ ਰੰਗ ਹੈ। ਕਦੀ ਕਦੀ ਵਿੱਚ ਨਾ ਦੱਸਣਾ ਚਾਹੀਦਾ ਯਾਰ, ਜਿਹੜਾ ਕਲਰ ਨਹੀਂ ਪਸੰਦ ਆਇਆ ਕਿ ਨਹੀਂ। ਆਹ ਦੇਖੋ, ਇਹਦੇ ਵਿੱਚ ਬਲੈਕ ਵੀ ਹੈਗਾ ਵਾ। ਡੈਡੀ ਨੂੰ ਲੈ ਕੇ ਦੇਵਾਂਗੇ ਕਿਉਂਕਿ ਡੈਡੀ ਦੇ ਸਾਈਜ਼ ਦੇ ਆ।
ਹੂੰ
ਠੀਕ ਹੈ ਨੀ ਗੱਲ? ਮਾਰਨੇ ਤੇ ਮੇਰੇ ਹੀ ਉਹਨੇ ਡੈਡੀ ਨੇ। ਮੈਨੂੰ ਤਾਂ ਕਰਦਾ ਨਾ, ਉਹਦੇ ਨਾਲ ਦੇ ਡੈਡੀ ਕੋਲ ਹੈਗੇ ਆ ਨਾ ਉੱਪਰਲੇ ਜਿਹੜੇ ਇਹਦੇ ਨਾਲ ਦੇ, ਸਹੀ ਨਾ?
ਹੂੰ ਹੂੰ
ਇਹਦੇ ਵਿੱਚ ਬਲੈਕ ਕਲਰ ਹੈਗੇ ਆ। ਆਹ ਦੇਖੋ ਛੋਟੇ ਬੱਚਿਆਂ ਵਾਸਤੇ।
ਹੂੰ, ਬਹੁਤ ਸੋਹਣੀ ਆ। ਆਓ ਹੁਣ ਤੁਹਾਨੂੰ ਆਪਾਂ ਲੱਕੀ ਜੁੱਤੀਆਂ ਦਿਖਾਉਂਦੇ ਆ, ਸਾਰੀਆਂ ਲੱਗੀਆਂ ਹੋਈਆਂ, ਡਿਸਪਲੇ ਹੋਈਆਂ ਨੇ।
ਇਹਦੇ ਵਿੱਚ ਇਹ ਫਾਇਦਾ ਹੈਗਾ ਆ ਵੀ ਸਾਰੀਆਂ ਜੁੱਤੀਆਂ ਨੇ ਡਿਸਪਲੇ ਕੀਤੀਆਂ ਹੋਈਆਂ ਭਾਜੀ ਹੁਣਾਂ ਨੇ, ਤੇ ਕਿਉਂਕਿ ਬਾਰ-ਬਾਰ ਕਹਿਣ ਦੀ ਲੋੜ ਹੀ ਨਹੀਂ ਆ ਵੀ ਜੁੱਤੀਆਂ ਦਿਖਾਓ, ਕਿ ਨਹੀਂ ਭਾਜੀ?
ਹਾਂਜੀ, ਜ਼ਰੂਰ ਭਾਜੀ, ਵਧੀਆ ਲੱਕੀ ਜੁੱਤੀ ਬੰਕੀ ਕਲਰ ਚ।
ਹੂੰ, ਸੋਹਣੀ ਆ। ਉਹ ਓਪਨਿੰਗ ਕੀਤੀ ਨੂੰ ਭਾਜੀ ਕਿੰਨਾ ਟਾਈਮ ਹੋ ਗਿਆ?
ਓਪਨਿੰਗ ਹੋ ਗਈ ਸਰ, ਅੱਜ ਪੰਜਵਾਂ ਦਿਨ ਹੈ।
ਅੱਜ ਪੰਜਵਾਂ ਦਿਨ ਆ। ਠੀਕ ਹੈ, ਠੀਕ ਠੀਕ ਆ। ਮੈਂ ਕਹਿੰਦਾ ਵੀ ਕੁਆਲਿਟੀ ਤੇ ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵਧੀਆ। ਤੇ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ।
ਕਲਰ ਤੁਹਾਨੂੰ ਵਧੀਆ, ਲੈਦਰ ਚ ਕਢਾਈ ਆ, ਗੋਲਡਨ ਕਲਰ ਹੈ, ਕਨਸੈਪਟ ਬਹੁਤ ਵਧੀਆ,
ਸਿੰਪਲ
ਹੂੰ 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 ਹੂੰ।
ਰੈਗੂਲਰ ਜਿੱਦਾਂ ਮਰਜ਼ੀ ਲਾਓ। ਇਹ ਆ ਵੇਖੋ ਪਾਕਿਸਤਾਨੀ ਡਿਜ਼ਾਈਨ,
ਆ ਪਾਕਿਸਤਾਨੀ ਜਿਹੜੇ ਲੋਕ, ਜਿਹੜੀਆਂ ਕੁੜੀਆਂ ਨੂੰ ਜ਼ਿਆਦਾ ਪਾਕਿਸਤਾਨੀ ਡਿਜ਼ਾਈਨ ਪਸੰਦ ਆ ਨਾ, ਆਹ ਦੇਖੋ ਜੀ ਤੇ
ਇਹ ਪਾਕਿਸਤਾਨੀ ਜਿਹੜੀ ਪਾਉਂਦੇ ਆ ਡਿਜ਼ਾਈਨ, ਲੈਦਰ 'ਚ ਕਢਾਈ ਆ, ਇਹ ਨਾ ਹੀ ਉਖੜਨੀ ਆ ਤੇ ਨਾ ਹੀ ਜਾਣੀ ਆ, ਰੈਗੂਲਰ ਜਿੱਦਾਂ ਮਰਜ਼ੀ ਯੂਜ਼ ਕਰੋ।
ਬਿਲਕੁਲ ਜੀ। ਤੇ ਸੰਦੀਪ ਨੇ ਤਾਂ ਬੋਲਣਾ ਨਹੀਂ, ਮੈਂ ਬੋਲਦਾ ਹੁਣ ਤੁਹਾਨੂੰ ਨਾ ਮੈਂ ਦਿਖਾਉਣਾ ਜਿਹੜੇ ਮਤਲਬ ਮੇਰੀ ਮੰਮੀ ਦੀ ਉਮਰ ਦੀਆਂ ਨਾ, ਉਹਨਾਂ ਵਾਸਤੇ ਜੁੱਤੀਆਂ ਹੈਗੀਆਂ ਨੇ, ਬਹੁਤ ਜ਼ਿਆਦਾ ਸੋਹਣੀਆਂ ਨੇ। ਉੱਧਰ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ, ਆਓ ਅੱਗੇ ਚੱਲਦੇ ਹਾਂ।
ਹਾਂਜੀ,
ਕੁੜੀਆਂ ਵੀ ਪਾ ਸਕਦੀਆਂ, ਪਰ ਮੈਨੂੰ ਲੱਗਾ ਵੀ ਹਾਂ ਵੀ ਮੰਮੀ ਹੁਣਾਂ ਵਾਸਤੇ ਵੀ ਜ਼ਿਆਦਾ ਵਧੀਆ ਨੇ, ਕਿ ਨਹੀਂ?
ਆ ਦੇਖੋ ਸਿੰਪਲ ਸੋਬਰ ਜੁੱਤੀ ਹੈ, ਇਹ 'ਚ ਕਲਰ ਆਪਸ਼ਨ ਤੁਹਾਨੂੰ ਮਿਲ ਜਾਏਗੀ।
ਸਿੰਪਲ ਸੋਬਰ।
ਆ ਵੇਖੋ ਬਹੁਤ ਡਿਜ਼ਾਈਨ ਹੈ, ਇਹ ਲੇਡੀਜ਼ ਵੀ ਪਾ ਸਕਦੀ ਹੈ ਤੇ ਬਜ਼ੁਰਗ ਵੀ ਪਾ ਸਕਦੇ ਆ, ਵਧੀਆ ਚੀਜ਼ ਹੈ।
ਕਿਉਂ? ਹੂੰ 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 ਹੂੰ
ਹਾਂਜੀ,
ਠੀਕ ਜੀ। ਇਹਦੇ ਵਿੱਚ ਵੀ ਆਹ ਦੇਖੋ ਸੰਦੀਪ, ਜਿੱਦਾਂ ਉੱਧਰ ਦੇਖਿਆ ਨਾ ਦੂਜੀ ਜੁੱਤੀ, ਆ ਵੀ ਪਾ ਸਕਦੇ ਆ ਨਾ, ਮੈਂ ਵੀ ਮਲਟੀ ਸ਼ੇਡ ਆ ਕਿ ਨਹੀਂ?
ਮਲਟੀ ਸ਼ੇਡ ਸੋਬਰ ਲੁੱਕ ਹੈ।
ਹਾਂ ਹਾਂ, ਸਹੀ ਹੈ, ਸਹੀ ਹੈ। ਇਸ ਤੋਂ ਅੱਗੇ ਆ ਜਾਈਏ, ਇਹਦੇ ਵਿੱਚ ਵੀ ਮਤਲਬ ਡਿਜ਼ਾਈਨ ਕਾਫੀ ਹੈਗੇ ਨੇ। ਆਹ ਦੇਖੋ, ਇਹ ਨਹੀਂ ਵੀ ਡਿਜ਼ਾਈਨ ਘੱਟ ਹੈ, ਡਿਜ਼ਾਈਨ ਕਾਫੀ ਨੇ।
ਹਾਂਜੀ,
ਆਹ ਦੇਖੋ, ਆਹ ਬਲੈਕ ਕਿੰਨਾ ਸੋਹਣਾ ਸੰਦੀਪ ਆਵੇ, ਬਲੈਕ ਵਾਈਟ
ਬਲੈਕ, ਵਾਈਟ, ਗੋਲਡ ਵੀ ਮਿਲ ਜੇਗੀ।
ਕਲਰ ਆਪਸ਼ਨਸ
ਆਹ ਗੋਲਡ ਵੀ ਹੈਗਾ ਆ। ਆਹ ਚੀਜ਼ ਮੈਂ ਕਿਹਾ ਸੌਖੀ ਹੋ ਗਈ ਨਾ ਹਨਾ, ਵੀ ਸਾਹਮਣੇ ਡਿਸਪਲੇ ਕੀਤੀ ਚੀਜ਼ ਪਸੰਦ ਕਰੋ ਤੇ ਲੈ ਜਾਓ, ਨਹੀਂ ਤੇ ਬਾਰ-ਬਾਰ ਦਿਖਾਓ ਉਹ ਚੀਜ਼ ਹਨਾ।
ਦਿੱਕਤ ਨਹੀਂ ਹੁੰਦੀ।
ਕਈ ਵਾਰੀ ਹੁੰਦਾ ਕੋਈ ਜੁੱਤੀ ਹੁੰਦੀ ਪਈ ਰਹਿ ਜਾਂਦੀ, ਨਹੀਂ ਗਾਹਕ ਨੂੰ ਦਿਖਾਈ ਜਾਂਦੀ ਇਹਨਾਂ ਸਾਰੀਆਂ।
ਹਾਂ, ਬਿਲਕੁਲ ਸਿੰਪਲ ਚੱਲਦਾ
ਇੱਧਰ ਤੁਹਾਨੂੰ ਹੁਣ ਬਿਲਕੁਲ ਜਿਹੜੀਆਂ ਪੰਜਾਬੀ ਜੁੱਤੀਆਂ ਓਲਡ ਸਟਾਈਲ ਪਹਿਲਾਂ ਚੱਲਦੀਆਂ ਹੁੰਦੀਆਂ ਸੀ ਜਿਹੜੀਆਂ।
ਇਹ ਤਿੱਲੇ ਵਾਲੀ ਜੁੱਤੀ ਹੈ ਜੀ, ਬਹੁਤ ਲੈਦਰ ਸੌਫਟ ਹੈ ਇਹਨਾਂ ਦਾ, ਇਹ ਜਿੱਦਾਂ ਮਰਜ਼ੀ ਮਰੋੜ ਸਕਦੇ ਹੋ।
ਅੱਛਾ, ਤਿੱਲੇ ਵਾਲੀ। ਇਹ ਉਹ ਤਾਂ ਨਹੀਂ ਜਿਹੜੀ ਉਹ ਕਹਿੰਦੇ ਹੁੰਦੇ, ਮਤਲਬ ਇੱਕ ਵੀਡੀਓ ਵੀ ਚੱਲਦੀ ਹੁੰਦੀ, ਕਹਿੰਦੇ ਮਰੋੜ ਕੇ ਜੇਬ 'ਚ ਪਾ ਕੇ ਭਾਵੇਂ ਲੈ ਜਾਓ, ਉਹ ਉਹੀ ਚੀਜ਼ ਹੈ ਨਾ?
ਹਾਂ, ਬਸ ਉਹ ਹੀ ਸਾਰਾ ਰੇ ਆ ਚੀਜ਼ ਕਾਗਜ਼ ਜਿਹਨੂੰ ਕਹਿੰਦੇ, ਇਹ ਚੀਜ਼।
ਹਾਂ, ਸਹੀ ਆ। ਹੂੰ ਹੂੰ ਹੂੰ। ਆਹ ਸੋਫਟ ਵਾਕਿਆ ਬਹੁਤ ਜ਼ਿਆਦਾ ਆ।
ਹਾਂਜੀ, ਬਹੁਤ ਸੌਫਟ ਹੈ, ਹੰਡਾਈ ਵੀ ਬੜੀ ਇਹਨਾਂ ਦੀ,
ਹੂੰ ਹੂੰ। ਇਹਦੇ ਵਿੱਚ ਵੀ ਡਿਜ਼ਾਈਨ ਕਾਫੀ ਨੇ, ਡਿਜ਼ਾਈਨ ਬਹੁਤ ਤਰ੍ਹਾਂ ਦੇ ਨੇ।
ਡਿਜ਼ਾਈਨ ਬਹੁਤ ਹੈ।
ਅੱਛਾ, ਲੇਡੀਜ਼ ਵੀ ਆ ਚੱਲਦੀਆਂ।
ਅੱਗੇ ਵੀ ਮਿਲ ਜੇਗੀ,
ਅੱਛਾ, ਲੇਡੀਜ਼ ਜਿਹੜੀਆਂ ਹਨਾ, ਨਹੀਂ ਤਾਂ ਮੈਂ ਵੈਸੇ ਜ਼ਿਆਦਾਤਰ ਮੈਂ ਇਹਨਾਂ ਨੇ ਭੰਗੜੇ ਵਾਲੀਆਂ ਕੁੜੀਆਂ ਨੇ ਪਾਈਆਂ ਹੁੰਦੀਆਂ।
ਚੱਲਦੀ।
ਚੱਲਦੀ ਹੈ ਸਰ।
ਅੱਛਾ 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 ਅੱਛਾ। ਆਹ ਬਲੈਕ ਆ, ਆਹ ਦੇਖੋ,
ਉਹ ਤੁਹਾਨੂੰ ਆਪਣੀ ਸ਼ੋ ਸ਼ੋਪ ਦੀ ਲੋਕੇਸ਼ਨ ਦੱਸ ਦਿੰਦੇ ਆ, ਖਜੂ ਚੌਂਕ ਖਜੂਰੀ ਗੇਟ ਬਟਾਲਾ, ਸ਼ੋਰੂਮ ਰੂਹ ਪੰਜਾਬੀ ਜੁੱਤੀ, ਲੇਡੀਜ਼ ਐਂਡ ਜੈਂਟਸ।
ਇਹ ਕਿਡਸ ਵੈਰਾਈਟੀ ਵੀ ਹੈਗੀ ਹੈ ਕਾਫੀ ਹੁਣ, ਕਿਉਂਕਿ ਉਹ ਭਾਜੀ ਨੂੰ ਚੇਤਾ ਭੁੱਲ ਗਿਆ। ਤੇ ਹੁਣ ਸੰਦੀਪ ਆਪਣੇ ਵਾਸਤੇ ਜੁੱਤੀ ਪਸੰਦ ਕਰੇਗੀ, ਦੇਖੋ ਕਿਹੜੀ ਜੁੱਤੀ ਪਸੰਦ ਕਰਦੀ ਹੈ, ਇਹਦੇ ਤੇ ਡਿਪੈਂਡ ਕਰਦਾ ਹੁਣ। ਠੀਕ ਹੈ, ਕਹਿੰਦੀ ਮੈਂ ਇੱਕ ਨਵੀਂ ਵੀ ਲੈ ਕੇ ਦੇਣੀ, ਮੈਂ ਕਿਹਾ ਕੋਈ ਚੱਕਰ ਵਾਲੀ ਗੱਲ ਨਹੀਂ। ਚਲੋ ਜੀ, ਇੱਧਰੋਂ ਦੇਖਣੀ ਕਿ ਉੱਧਰੋਂ? ਹੈਂ, ਮੈਂ ਕਹਿੰਦਾ ਉੱਧਰੋਂ ਦੇਖ, ਉੱਧਰ ਜ਼ਿਆਦਾ ਸੋਹਣੀ ਹਨਾ।
ਤੁਸੀਂ ਦੱਸੋ।
ਚਲੋ ਆ ਵੀ ਸੋਹਣੀ, ਇਹ ਛੋਟੀ ਲੱਗਣ ਦੀ, ਸਾਈਜ਼ ਨਹੀਂ, ਸਾਈਜ਼ ਨਹੀਂ ਛੋਟਾ ਲੱਗਣਾ ਸੰਦੀਪ।
ਆਹ ਦਿਖਾਇਓ ਲਿਆਇਓ ਭਾਜੀ।
ਆ ਸਾਈਜ਼
ਨਹੀਂ, ਆ ਹਾਂਜੀ, ਇਹ ਵੀ ਵਧੀਆ ਹੈ।
ਕੀ ਆ? ਨਹੀਂ ਵੱਡਾ ਸਾਈਜ਼, ਹਾਂ ਵਾਕਿਆ ਵੱਡਾ ਸਾਈਜ਼, ਛੋਟਾ ਸਾਈਜ਼ ਚਾਹੀਦਾ। ਸੰਦੀਪ ਨੂੰ ਜੁੱਤੀ ਨਹੀਂ ਪਸੰਦ ਆ ਰਹੀ ਹੁਣ, ਤੇ ਫਾਈਨਲੀ ਆਹ ਵਾਲੀ ਜੁੱਤੀ ਪਸੰਦ ਆਈ ਆ। ਲੈ ਲਓ ਹੁਣ, ਇਹ ਸਹੀ ਹੈ ਵੀ, ਵਾਹਿਗੁਰੂ ਦਾ ਨਾਮ ਲੈ ਕੇ। ਠੀਕ ਹੈ, ਸਹੀ ਹੈ। ਚਲੋ ਜੀ, ਖੁਸ਼ ਹੋ ਗਈ ਕੁੜੀ ਦਾ, ਕਰ ਦੋ ਵੀ ਪੈਕ।
ਇਹ ਠੀਕ ਹੈ ਕਿ
ਲੈ ਲੈ, ਨਹੀਂ ਨਹੀਂ ਠੀਕ ਠੀਕ ਆ ਵਾਲੀ ਬਹੁਤ ਸੋਹਣੀ। ਲੈ ਵੀ ਹੁਣ ਚੱਲੇ ਆ, ਠੀਕ ਆ ਜੀ। ਤੇ ਸੱਚ ਉਹ ਇਹਨਾਂ ਦਾ ਕਾਰਡ ਤੇ ਲੈ ਲਈਏ, ਕਾਰਡ ਤਾਂ ਲਿਆ ਨਹੀਂ, ਮੇਨ ਜ਼ਰੂਰੀ ਜਿਹੜਾ ਮੈਂਸ਼ਨ ਕਰਨਾ ਹੈ, ਕੰਟੈਕਟ ਨੰਬਰ ਉੱਤੇ ਲੱਗਾ ਹੋਇਆ ਹਰ ਇੱਕ ਚੀਜ਼। ਇੱਕ ਭਾਜੀ ਆਪਣਾ ਕਾਰਡ ਵੀ ਦੇ ਦਿਓ ਯਾਰ, ਕਾਰਡ ਦੇ ਦਿਓ, ਕਿਉਂਕਿ ਉਹਦੇ ਤੇ ਕੰਟੈਕਟ ਨੰਬਰ ਮੈਨੂੰ ਮਿਲ ਜੂਗਾ ਨਾ। ਇਹ ਕਾਰਡ ਆ। ਮੈਂ ਕਿਹਾ ਫਾਰਚੂਨਰ ਉੱਚੀ ਹੈ ਮੇਰੇ ਵਾਲੀ ਗੱਡੀ ਨੇ ਥੋੜ੍ਹੀ ਜਿਹੀ, ਹਨਾ, ਥੋੜ੍ਹੀ ਜਿਹੀ ਕੀ ਬਹੁਤ ਜ਼ਿਆਦਾ ਫਰਕ ਹੈ ਯਾਰ। ਕਿੱਥੇ ਸੱਠ ਲੱਖ ਹੈ ਕੰਨਾ ਪੰਤਾਲੀ ਲੱਖ ਆ ਖਣੀ, ਤੇ ਕਿੱਥੇ ਛੱਬੀ ਲੱਖ, ਕਿੱਥੇ ਛੱਬੀ ਲੱਖ, ਫਰਕ ਹੀ ਕੋਈ ਨਹੀਂ ਹੈ। ਫਰਕ ਤੇ ਮੈਂ ਕਹਿੰਦਾ ਬਹੁਤ ਜ਼ਿਆਦਾ, ਉੱਨੀ ਇੱਕੀ ਵੀ ਨਹੀਂ ਕਹਿ ਸਕਦੇ। ਕਿੱਦਾਂ ਕਹਿੰਦੇ ਕੁੜੀ ਨੂੰ ਫਾਇਦਾ ਹੋ ਗਿਆ ਹੁਣ ਦਾ। ਕਿੱਦਾਂ ਖੁਸ਼ ਆ? ਚੱਲ ਗਏ ਜੀ, ਜੁੱਤੀ ਮਿਲ ਗਈ ਆ। ਕਹਿੰਦੇ ਵੀ ਰੋਟੀ ਭਾਵੇਂ ਨਾ ਮਿਲੇ, ਨਵੀਆਂ ਜੁੱਤੀਆਂ ਮਿਲ ਨਹੀਂ ਵੀ। ਲੈ ਵੀ ਹੁਣ ਚੱਲ ਪਏ ਆਪਾਂ। ਇੱਥੇ ਵੈਸੇ ਸਹੀ ਰਹੀ ਗੱਡੀ ਹਨਾ, ਇੱਥੇ ਲਾਵੇ ਬੰਦਾ ਜਦੋਂ ਵੀ ਆਉਂਦਾ ਹਨਾ, ਅੱਖਾਂ ਵਾਲੇ ਹਸਪੀਟਲ। ਹਾਂ, ਚੁੱਪ ਕਰਕੇ ਲਾ ਦੇ, ਉਹਨਾਂ ਨੂੰ ਪਤਾ ਲੱਗਣ ਡਿਆ ਵੀ ਦਵਾਈ ਲੈਣ ਆਏ ਕਿੱਧਰ ਆਏ। ਲੈ ਵੀ ਹੁਣ ਚੱਲੇ ਆ ਦਸ ਮਿੰਟ ਕਿਰਨ ਦੀਦੀ ਹੁਣਾਂ ਵੱਲ, ਉਧਰ ਥੋੜ੍ਹਾ ਜਿਹਾ ਕੰਮ ਆ, ਜ਼ਰੂਰੀ ਆ ਕੰਮ, ਉਧਰ ਜਾਣਾ ਆ। ਤੇ ਨਾਲੇ ਮੈਂ ਕਿਹਾ ਹੋ ਜਾਈਏ, ਗੁੜੀਆ ਨੂੰ ਮੈਂ ਫੋਨ ਕਰਕੇ ਪੁੱਛ ਲਿਆ ਸੁੱਤੀ ਆ ਵੀ, ਡੈਡੀ ਨੇ ਸੌਰੀ ਫੋਨ ਕਰਕੇ ਪੁੱਛ ਲਿਆ, ਤੇ ਡੈਡੀ ਕਹਿੰਦੇ ਵੀ ਗੁੜੀਆ ਅੱਜ ਸੁੱਤੀ ਆ, ਕੋਈ ਚੱਕਰ ਨਹੀਂ। ਮੈਂ ਕਿਹਾ ਪੰਜ ਸੱਤ ਮਿੰਟ ਲੱਗਣੇ ਬਸ। ਮੇਰੀ ਗੁੜੀਆ ਦਾ ਟਾਈਮ ਹੁੰਦਾ ਉਹੀ ਇੱਕ ਵਜੇ ਨਾਲ ਉਹਨੇ ਸੌਣਾ ਹੁੰਦਾ ਵਾ, ਤੇ ਤਿੰਨ ਸਾਢੇ ਤਿੰਨ ਵਜੇ ਉੱਠਣਾ ਹੁੰਦਾ ਉਹਨੇ, ਤੇ ਤਿੰਨ ਵੱਜ ਕੇ ਅੱਠ ਮਿੰਟ ਹੋ ਗਏ, ਹੋਰ ਵੀਹ ਕੁ ਮਿੰਟ ਸੌਂਗੀ ਮੈਨੂੰ ਲੱਗਦਾ, ਵੀਹ ਪੱਚੀ ਮਿੰਟ ਵੱਧ ਤੋਂ ਵੱਧ, ਤੇ ਮੁੜ ਕੇ ਉਹਨੇ ਉੱਠ ਖਲੋਣਾ ਆ।
ਆਉਂਦਿਆਂ ਨੂੰ ਉੱਠ ਜਾਣਾ ਮੰਮੀ।
ਆਉਂਦਿਆਂ ਨੂੰ ਉਹਨੇ ਉੱਠ ਖਲੋਣਾ ਕਿ ਜ਼ਿਆਦਾ ਟਾਈਮ ਵੈਸੇ ਵੀ ਨਹੀਂ ਰੁਕਣਾ ਦੀਦੀ ਵੱਲ, ਪਤਾ ਕਿਉਂ? ਫਿਰ ਕੁੜੀ ਰੋਂਦੀ ਬੜਾ ਯਾਰ, ਉਹ ਲੱਭਦੀ ਹੈ ਵਿਚਾਰੀ ਬਹੁਤ ਜ਼ਿਆਦਾ। ਤੇ ਡੈਡੀ ਆਪਣੇ ਵੱਲ ਜਿੰਨੀ ਵਾਹ ਹੁੰਦੀ ਵਿਚਾਰੇ ਖਿਡਾਉਂਦੇ ਆ ਡੈਡੀ ਮੰਮੀ, ਪਰ ਕਈ ਵਾਰੀ ਜਦੋਂ ਬੱਸ ਹੋ ਜਾਂਦੀ ਫਿਰ ਤੇ ਫਿਰ ਨਹੀਂ, ਤੇ ਨਹੀਂ ਜਾਂ ਫਿਰ ਉਹਨੇ ਕਹੀ ਜਾਣਾ ਮੈਨੂੰ ਬਾਹਰ ਲੈ ਕੇ ਜਾਓ ਵੀ, ਤੇ ਬਾਹਰ ਗਰਮੀ ਬੜੀ, ਬਾਹਰ ਵੀ ਕਿੱਥੇ ਖੜਨਾ ਕਿ ਨਹੀਂ।
ਹੂੰ।
ਸ਼ਾਮ ਨੂੰ ਚਲੋ ਹੋ ਜਾਂਦਾ ਵੀ ਜੇ ਤੁਸੀਂ ਸੈਰ ਕਰਨ ਜਾਂਦੇ ਉਦੋਂ ਚਲੋ ਉਹਦਾ ਗੇੜਾ ਲੱਗ ਜਾਂਦਾ ਉਹ ਵੀ, ਪਰ ਕਹਿੰਦੀ ਮੈਂ ਤੁਰ ਕੇ ਜਾਣਾ ਆ ਵੀ ਸਾਈਕਲ ਮੈਂ ਰੇੜਨਾ ਆ।
ਕਹਿੰਦੇ ਤੁਰ ਕੇ ਜਾ। ਹੂੰ।
ਜੇ ਨਾ ਨਾ ਤਾਰ ਗਈ ਉਹਨੂੰ ਸਾਈਕਲ ਦੇ ਵਿੱਚ ਭਰਾਵਾ ਆਪਣਾ ਪੈਰ ਦਿੰਦੀ ਚੱਕੇ ਦੇ ਵਿੱਚ।
ਆਹੋ, ਚੱਕੇ।
ਪਹੁੰਚ ਗਏ ਆਪਾਂ ਕਿਰਨ ਦੀਦੀ ਹੋਣਾ ਵੱਲ, ਭਾਵੇਂ ਉਹ ਸੁੱਤੇ ਹੋਣ ਵੀ, ਕਿਉਂਕਿ ਕਾਕਾ ਉੱਠ ਨਾ ਜਾਵੇ ਵੀ।
ਬੈਲ ਵਜਾਤੀ। ਕਾਕਾ ਤਾਂ ਨਹੀਂ ਉੱਠਿਆ? ਲੱਗਦਾ ਉੱਠ ਖਲੋਤਾ ਹੋਣਾ ਹੈ।
ਸੁੱਤਾ।
ਲੈ ਤੇ ਉੱਠ ਖਲੋਤਾ। ਹੋਰ ਸੁਣਾਓ ਫਿਰ? ਸੌਂ ਜਾ, ਸੌਂ ਜਾ ਬਹੁਤ। ਤੇਰੇ ਅਜੇ ਮਤਲਬ ਕੋਈ ਖਾਣ ਵਾਲੀ ਚੀਜ਼ ਕੋਈ ਵੀ ਨਹੀਂ ਆਈ ਅਜੇ। ਸੌਂ ਜਾ, ਸੌਂ ਜਾ ਬੱਗੇ, ਨਹੀਂ ਨਿਕਲ।
ਸੁਪਨਾ ਵੇਖ ਲੈ।
ਚਲੋ ਚਲੋ ਚੱਲੀਏ, ਇਹਨਾਂ ਦੀਆਂ ਗੱਲਾਂ ਮੁੱਕਣੀਆਂ ਨਹੀਂ ਯਾਰ।
ਕੁੜੀ ਨਹੀਂ ਲੈ ਕੇ ਆਏ।
ਨਹੀਂ ਨਹੀਂ, ਕੋਈ ਨਹੀਂ, ਕੋਈ ਬਾਤ ਸਹੀ ਹੁਣ।
ਕੁੜੀ ਘਰੇ।
ਇਹ ਹੁਣ ਆਪਾਂ ਵਿਖਾਤੀ ਕੰਦੀ ਦੀ ਹੁਣ ਜੁੱਤੀ, ਹੁਣ ਚੱਲੀਏ। ਓਕੇ ਜੀ, ਸਤਿ ਸ੍ਰੀ ਅਕਾਲ, ਬਾਏ ਬਾਏ। ਤਾਂ ਹੀ ਤੁਹਾਨੂੰ ਕਹਿਣਾ ਵਾ ਨਾ, ਸਾਡੇ ਨਾਲ ਰਿਹਾ ਕਰੋ ਫ੍ਰੀ ਚ ਫ੍ਰੀ ਹੈਂ।
ਜੋ ਬੜੇ ਜੋੜੇ ਮੈਂ ਮੈਂ ਕੋ ਅੱਜ
ਜੋੜਦੇ ਵਾਧੂ ਲੈ, ਵਾਧੂ ਜੋੜਦੇ ਪੈਸੇ, ਪੈਸੇ ਜੋੜਦੇ ਆਪਾਂ ਵਾਧੂ।
ਹੁਣ ਜਾ ਰਹੇ ਆ ਘਰ ਵਾਪਸ। ਹਰਗੁਣ ਵੀ ਉੱਠ ਗਈ ਹੋਣੀ ਹੁਣ ਤੱਕ ਤੇ।
ਹੋਰ ਕੀ,
ਹੁਣ ਵੇਖਿਆ ਲੱਭਦੀ ਹੋਣੀ।
ਸਹੀ ਗੱਲ ਹੈ। ਅਸੀਂ ਲੈਣ ਵਾਸਤੇ ਆਏ ਹਾਂ, ਸੰਦੀਪ ਕਹਿੰਦੀ ਆ ਵੀ ਬੋਟਲ ਲੈ ਲਈਏ ਵੀ ਹਰ ਫਤਿਹ ਵਾਸਤੇ। ਕਿੱਥੇ ਭਲਾ? ਆਹ ਲੈ ਲਈ ਬੋਟਲ, ਆਹ ਵਾਲੀ ਛੋਟੀ ਲਈ ਆ ਤੇ ਵੱਡੀ ਉਹਨਾਂ ਦੇ ਕੋਲ ਹੈਗੀ ਏ। ਤੇ ਇਹਦੇ ਵਿੱਚ ਪਾਣੀ ਗਰਮ ਰਹੂਗਾ, ਦੁੱਧ ਗਰਮ ਰਹੂਗਾ ਇਹਦੇ ਵਿੱਚ ਇੱਕ ਦਿਨ ਵਾਸਤੇ। ਤੇ ਇੱਕ ਆਹ ਡਿਸਕਾਊਂਟ ਤੇ ਮਿਲਣ ਡਿਆ ਡੱਬਾ, ਜਿੱਦਾਂ ਮਤਲਬ ਹਜ਼ਾਰ ਰੁਪਏ ਦਾ ਵਾ ਉੱਦਾਂ, ਤੇ ਇਸ ਟਾਈਮ ਅੰਕਲ ਕਹਿੰਦੇ ਡਿਸਕਾਊਂਟ ਚੱਲ ਰਿਹਾ, ਫਿਰ ਇਹ ਪੰਜ ਸੌ ਰੁਪਏ ਦਾ ਆ। ਆਹ ਵੀ ਸੋਹਣਾ ਹੈ ਹਨਾ। ਆਹ ਵੇਖੋ ਕਿੰਨਾ ਪਿਆਰਾ ਜੀ, ਦੇਖ ਲਓ। ਮਾਰਕੀਟ ਦੇ ਵਿੱਚ ਤੇ ਬਹੁਤ ਮਹਿੰਗੇ ਮਿਲਦੇ ਹੋਣੇ ਮੈਨੂੰ ਲੱਗਦਾ।
ਵੀ ਆਨਲਾਈਨ ਪਤਾ ਕਰੋ, ਆਨਲਾਈਨ ਇਹ ਆ ਛੇ ਸਾਢੇ ਛੇ ਸੌ ਰੁਪਏ ਰੇਟ ਦਾ
ਦੇਖ ਲਓ, ਠੀਕ ਜੀ। ਆਹ ਦੇਖੋ, ਉਹ ਵੀ ਉਹ ਵੀ ਕਿੰਨਾ ਪਿਆਰਾ ਹੈ।
ਆਹ ਕਿਹਦੇ ਨਾਲ
ਆਹ ਦੇਖੋ
ਮੈਂ ਹੁਣੇ ਵੇਖਣ।
ਚੀਜ਼ ਹੀ ਹੈ।
ਗੋਲਡਨ, ਆਹ ਦੇਖੋ ਕਲਰ ਜਿਹੜਾ ਮਰਜ਼ੀ ਲਓ।
ਚੰਗੀ ਤਰ੍ਹਾਂ
ਆਹ ਦੇਖੋ ਕਲਰ ਕਿੰਨਾ ਪਿਆਰਾ ਹੈ। ਇੱਕ ਅਸੀਂ ਲੈ ਲਿਆ ਹੁਣ ਜਿਹੜਾ ਤੁਹਾਨੂੰ ਦਿਖਾਇਆ ਸੀਗਾ ਗੋਲਡਨ, ਉਹ ਵਾਲਾ ਲੈ ਲਿਆ ਵਾ। ਤੇ ਇੱਕ ਹੁਣ ਸੰਦੀਪ ਕਹਿੰਦੀ ਕਿਰਨ ਦੀ ਜੋਗਾ ਲੈ ਲੈਂਦੇ ਆ ਵੀ, ਕਿਉਂਕਿ ਵਧੀਆ ਆ, ਪਸੰਦ ਆਇਆ, ਸੋਹਣੇ ਆ, ਦੇਖ ਲਓ। ਠੀਕ ਹੈ। ਤੇ ਜਿਹੜੀ ਆਪਾਂ ਬੋਟਲ ਲਈ ਆ, ਇਹਦੀ ਗਰੰਟੀ ਹੈਗੀ ਆ ਜੀ। ਅੰਕਲ ਕਹਿੰਦੇ ਮਤਲਬ ਨਾ ਪਾਣੀ ਮਤਲਬ ਗਰਮ ਕਰੇ ਤੁਸੀਂ ਵਾਪਸ ਕਰ ਸਕਦੇ ਹੋ।
ਤੇ ਮੈਂ ਆਈਟਮ ਰੱਖਣੀ ਹੈ ਦੀਵਾਲੀ ਤੱਕ ਤੁਹਾਨੂੰ।
ਲੈ ਵੀ ਦੀਵਾਲੀ ਤੱਕ ਮਿਲ ਜੇਗਾ। ਆ ਵੀ ਸੋਹਣਾ ਹੈ ਹਨਾ, ਆ ਵੀ ਸੋਹਣਾ ਹਨਾ।
ਇਹ ਦੀਵਾਲੀ ਤੱਕ ਮਿਲੇਗੀ ਆਈਟਮ ਤੁਹਾਨੂੰ, ਕਿਉਂਕਿ ਦੀਵਾਲੀ ਤੇ ਇਹੋ ਜਿਹੀ ਚੀਜ਼ਾਂ ਦੀ ਲੋੜ ਪੈਂਦੀ ਤੇ ਆਮ ਇਹੋ ਮਟਕੀ ਦਾ ਹੀ ਵਾਲਾ
ਆਹ ਡਿਜ਼ਾਈਨ ਲੈ ਆ
ਇਹ 'ਚ ਨਾਲ ਹੈਂਡਲ ਵੀ ਹੈ।
ਹਾਂ,
ਹਨਾ। ਅੱਛਾ, ਉਹ ਵੀ ਸੋਹਣਾ ਵੈਸੇ ਹਨਾ,
ਤੇ ਆਈਡੀਆ ਜਿਹੜਾ ਵੀ ਮਿਲੇਗਾ ਨਾ ਤੁਹਾਨੂੰ ਵਧੀਆ ਮਿਲੇਗਾ ਤੇ।
ਆ ਵੀ ਸੋਹਣਾ। ਸਹੀ ਨੀ ਲੱਗਾ? ਆ ਵੀ ਸੋਹਣਾ।
ਸੋਹਣਾ।
ਲੈ ਵੀ ਚੱਲ ਪਏ ਆ। ਗੁੜੀਆ ਵੀ ਉੱਠ ਗਈ ਆ। ਡੈਡੀ ਜੀ ਦਾ ਫੋਨ ਆਇਆ ਸੀਗਾ ਸੰਦੀਪ ਨੂੰ, ਡੈਡੀ ਕਹਿੰਦੇ ਕਦੋਂ ਆਉਣਾ, ਸੰਦੀਪ ਨੇ ਕਿਹਾ ਤਾਂ।
ਆਪ ਗੱਲ ਕਰਨ ਦੀ ਸੀ ਮੇਰੇ ਨਾਲ, ਹੈਲੋ ਕਿੱਥੇ ਜੀ, ਆਜੋ।
ਅੱਛਾ ਆਂਦੀ ਆ, ਚੱਲ ਸਹੀ ਹੈ।
ਆ ਆ ਗਈ।
ਆ ਜਾਓ ਹਰਗੁਣ, ਹਰਗੁਣ ਵੇਖਿਆ, ਹਰਗੁਣ ਹ-
ਹਰਗੁਣ,
ਹਰਗੁਣ ਚਾ ਚਾ ਲੋ, ਆਜੋ ਆਜੋ ਆਜੋ, ਭੱਜ ਕੇ ਆਓ, ਭੱਜ ਕੇ ਭੱਜ ਕੇ ਆਜੋ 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 ਆਜੋ।
ਚਲੋ
ਆ ਗਿਆ।
ਕਹਿ ਆਏ, ਕਹਿ ਆਏ।
ਆ ਤੇਰੇ ਭਾ ਵਾਸਤੇ ਗਿਫਟ ਲੈ ਕੇ ਆਈ, ਇੱਧਰ ਆ, ਤੈਨੂੰ ਵਿਖਾਈਏ, ਇੱਧਰ ਆ ਚੱਲ। ਜਦੋਂ ਕੋਈ ਵੀ ਮੈਂ ਸਮਾਨ ਲਿਆਉਣਾ ਜਾਂ ਸੰਦੀਪ ਕੋਈ ਵੀ ਸੂਟ ਲਿਆਉਂਦੀ ਆ ਤੇ ਉਹ ਮੰਮੀ ਨੇ ਦਿਖਾਉਂਦੀ ਆ ਸੰਦੀਪ ਇਹ ਆ, ਮਤਲਬ ਯਾਰ ਮੈਨੂੰ ਸਾਨੂੰ ਖੁਸ਼ੀ ਮਿਲਦੀ। ਮੈਂ ਆਪ ਕਹਿੰਦਾ ਸੰਦੀਪ ਨੂੰ, ਸੰਦੀਪ ਵੀ ਕਹਿੰਦੀ ਮੰਮੀ ਡੈਡੀ ਹੁਣਾਂ ਨੂੰ ਵਿਖਾਈਏ ਯਾਰ, ਸਾਨੂੰ ਖੁਸ਼ੀ ਮਿਲਦੀ ਆ ਵੀ, ਕਿਉਂਕਿ ਇਹ ਉਹ ਕੀ ਫਾਇਦਾ ਹੋਇਆ ਲਿਆਂਦੀਆਂ ਚੀਜ਼ਾਂ, ਚੱਲ ਵੀ ਚੱਕ ਅਲਮਾਰੀ 'ਚ ਵਾੜ ਦੋ, ਲੁਕਾ ਕੇ ਰੱਖ ਦੋ ਵੀ, ਠੀਕ ਨੀ ਗੱਲ। ਤੇ ਮੰਮੀ ਡੈਡੀ ਹੁਣਾਂ ਨੂੰ ਸੋ ਹੁਣ ਆਪਾਂ ਦਿਖਾਉਂਦੇ ਹਾਂ ਜਿਹੜੀਆਂ ਜਿਹੜੀਆਂ ਚੀਜ਼ਾਂ ਲੈ ਕੇ ਆਏ ਆ। ਚਲੋ ਜੀ ਦਿਖਾਓ।
ਤੇਰੇ
ਵਧੀਆ ਵਧੀਆ,
ਠੀਕ ਆ।
ਬਹੁਤ ਵਧੀਆ। ਇਹ ਮਿਸਤਰੀ ਪੈਰ
ਹਾਂ, ਸਾਈਜ਼ ਪਾ ਕੇ ਇਹਨੇ ਫੇਰ ਹੀ ਲਿਆਂਦੀ ਕਿ ਪਾ ਕੇ ਵੇਖੀ ਉੱਥੇ।
ਵਧੀਆ ਕਲਰ ਮੈਂ ਕਾਲਾ ਬਹੁਤ। ਇਹ ਆਹੋ ਤੇ ਮੱਲਾ ਵੈਲਵਟ ਦਾ ਇਹ ਬੜਾ ਵੱਡਾ ਸੋਹਣਾ ਵਾ, ਉਹਦਾ ਥੱਲੇ ਦੀ ਕਢਾਈ ਬੜੀ ਵਧੀਆ, ਬਹੁਤ ਸੋਹਣਾ, ਬਹੁਤ।
ਹੈ ਵੈਸੇ ਮੈਂ ਦੂਜੀ ਪਸੰਦ ਕੀਤੀ, ਉਹ ਅੱਗੋਂ ਬੰਦ ਹੀ, ਉਹ ਵਾਲੀ ਨਾ ਪਸੰਦ ਨਹੀਂ ਆਈ।
ਹਾਂ, ਦੋਂਦੀ ਹੈ, ਦੋਂਦੀ। ਇਹ ਤੇਰੀ ਮੰਮੀ ਦੀ, ਤੇਰੀ ਮੰਮੀ ਦੀ ਸੋਹਣੀ ਜੁੱਤੀ। ਆਹੋ, ਸੋਹਣੀ ਹੈ। ਹਰਗੁਣ ਸੋਹਣੀ ਹੈ।
ਸੋਹਣੀ ਆ ਕਾਕਾ, ਸੋਹਣੀ ਆ।
ਹਰਗੁਣ ਸੋਹਣੀ ਹੈ।
ਪਾ ਕੇ ਵੇਖ ਲਾ, ਪਾ ਲਾ।
ਸੋਹਣੀ ਹੈ, ਸੋਹਣੀ ਕਿੰਨੀ ਸੋਹਣੀ ਤੇਰੀ ਮੰਮੀ ਦੀ ਉਹ ਤੇਰੇ ਥੋੜੀ ਹੋਣੀ।
ਨਹੀਂ, ਆਹ ਪੈਰ ਪਾ, ਆਹ ਪੈਰ ਪਾ।
ਇਹਨੇ ਤੋੜਨੀ ਹੁਣ ਬੇਬੇ ਨੇ ਵੇਖ ਵੇਖ।
ਆਏ ਵੇ ਕਾਕੇ ਨੂੰ ਆ ਗਈ ਓ।
ਚੱਲ ਕੀ ਰਹਿਣੀ। ਉਹ ਕਹਿੰਦਾ ਅੱਛਾ ਉਹ ਸਿਲਵਰ ਰੋਲ ਵੀ ਲਿਆਉਣਾ ਸੀ ਤੇ ਫਿਰ ਉਹ ਆਲ ਆਊਟ ਵੀ ਲੈਣਾ, ਉਹ ਵੀ ਚੇਤਾ ਭੁੱਲ ਗਿਆ ਜਿਹੜੀਆਂ ਚੀਜ਼ਾਂ ਲਿਆਉਣੀਆਂ।
ਆਹ ਲੈ ਕੇ ਆਏ ਅਸੀਂ ਉਹਨਾਂ ਨੂੰ ਮੰਗਾਈ ਨਾ ਜੀਜੂ ਨੇ।
ਵਧੀਆ।
ਆ ਲੈ ਕੇ ਆਏ ਮੈਂ ਕਿਹਾ ਇਹ ਕਹਿੰਦੀ ਲਿਆ ਦੋ। ਨਹੀਂ ਨਹੀਂ, ਉਹਦੇ ਵਾਸਤੇ, ਹਰ ਫਤਿਹ ਵਾਸਤੇ।
ਨਹੀਂ, ਉਹਨਾਂ ਦੀ ਪਾਣੀ ਗਰਮ ਰਹਿੰਦਾ ਨਾ ਦੋ ਦਿਨ,
ਹਾਂ, ਆਪਣੀ ਵੀ ਇਦਾਂ ਦੀ ਵਾ, ਉਹ ਵੱਡੀ ਹੈ।
ਪਰ ਉਹਦੇ ਚ ਪਾਣੀ ਠੰਡਾ ਨਹੀਂ ਹੁੰਦਾ ਇਹਦੇ ਚ।
ਪਰ ਇਹ ਆ ਵੀ ਇਹਦੀ ਗਰੰਟੀ ਆ, ਮਤਲਬ ਪਾਣੀ ਠੰਡਾ ਕਰਦੇ ਜਾਂ ਕਿੱਦਾਂ ਕਹਿੰਦੇ ਵਾਪਸ ਲੈ ਆਓ, ਚਿੱਬ ਨਹੀਂ ਪੈਣਾ ਚਾਹੀਦਾ। ਅੰਕਲ ਕਹਿੰਦਾ ਮੈਂ ਵਾਪਸ ਲੈ ਲੂੰਗਾ।
ਇਹ ਤੇ
ਹਾਂ,
ਕਹਿੰਦੇ ਜੇ ਨਾ ਵੀ ਦੋ ਦਿਨ ਪਾਣੀ ਠੰ- ਗਰਮ ਰਹੂਗਾ ਨਾ ਇਹਦੇ ਚ, ਫੇਰ ਵੀ ਵਾਪਸ।
ਜੇ ਆਪਾਂ ਇਹਨੂੰ ਪੈ ਜਾਂਦੇ, ਢੱਕਣ ਨੂੰ ਪੈ ਜਾਂਦੇ ਵੱਖਰਾ।
ਕਿਤੇ ਵੀ ਪੈ ਗਿਆ, ਕਿਸੇ ਵੀ ਚੀਜ਼ ਨੂੰ ਚਿੱਬ ਪੈ ਗਿਆ, ਵਾਪਸੀ ਨਹੀਂ ਹੈਗੀ।
ਅੱਛਾ।
ਹਾਂ
ਇਹੋ ਤਾਂ ਪੈਣਾ ਹੀ ਕੰਮ ਵਰਤਦੇ ਆ।
ਹਾਂ
ਜੇ ਵਧੀਆ ਚੱਲੀ ਉਹ ਫੇਰ ਤਾਂ ਰੱਖ ਹੀ ਲੈਣੀ ਆ।
ਹਾਂ, ਉਹ ਉੱਦਾਂ ਕਹਿੰਦੇ ਵੀ ਬਾਈ ਚਾਂਸ ਦੋ ਚੌਂ ਦਿਨਾਂ ਦੀ ਤੇ ਗਰੰਟੀ ਹੈਗੀ ਆ, ਮਤਲਬ ਦੋ ਚੌਂ ਦਿਨਾਂ ਦੇ ਵਿੱਚ ਪਾਣੀ ਨਹੀਂ ਠੰਡਾ ਕਰਦੀ, ਉਹ ਆਪਣਾ ਠੰਡਾ ਕਰ ਦਿੰਦੀ ਆ ਤੇ ਫਿਰ ਵਾਪਸੀ।
ਕਹਿੰਦੇ ਦੋ ਦਿਨ ਚੈੱਕ ਕਰ ਲਓ ਪਾਣੀ।
ਠੀਕ ਹੈ।
ਸਮੋਸਾ ਹੈ।
ਚਲੋ ਹੋਰ ਦਿਖਾ ਦੇ, ਰੱਖ ਦੇ। ਆਹ ਚੀਜ਼ ਡੈਡੀ ਨੇ ਆਖਣਾ ਐਵੇਂ ਚੁੱਕੀ ਲਿਆਉਂਦੇ ਆ।
ਆਹ ਮਿਲਣ ਦੇ ਡਿਸਕਾਊਂਟ ਤੇ।
ਡਿਸਕਾਊਂਟ ਤੇ ਮਿਲਦੇ ਸੀ ਨਾ।
ਪੰਦਰਾਂ ਰੁਪਈਆ ਦਾ ਇੱਕ।
ਹੂੰ।
ਠੀਕ ਹੈ।
ਆਹ ਕਿਰਨ ਦੀ
ਇਹ ਪੰਜ ਸੌ ਰੁਪਏ ਦਾ ਆਇਆ, ਪੰਜ ਸੌ ਚਾਰ ਰੁਪਏ ਦਾ ਕਿ ਪੰਜ ਸੌ ਦੋ ਰੁਪਏ ਦਾ ਇੱਥੇ ਕਿ ਜੀ। ਇਹ ਕਿਰਨ ਦੀਦੀ ਦਾ ਵਾ ਜਿਹੜਾ,
ਹਾਂ, ਵਧੀਆ
ਤੇ ਆ ਆਪਣਾ ਆ ਵਾ।
ਕਿਹੜਾ?
ਠੀਕ ਹੈ, ਸਹੀ ਹੈ ਨਾ?
ਫਲਾਵਰਾਂ ਵਾਲੇ ਵੀ ਹੈਗੇ ਸੀ ਤੇ ਉਹ
ਫਲਾਵਰਾਂ ਵਾਲੇ ਵੀ ਹੈਗੇ, ਫਿਰ ਮੰਮੀ ਪਸੰਦ ਨਹੀਂ ਆਏ ਮੈਨੂੰ, ਸੋਹਣੇ ਇਹੋ ਲੱਗੇ।
ਆਹੋ ਹੀ ਹੈ ਹੀ ਆ, ਵਧੀਆ ਫਲਾਵਰ ਦੇ ਮਸਾਈ ਪਰ।
ਹਾਂ, ਠੀਕ ਹੈ।
ਹਰਗੁਣ ਆ ਵੇ ਕਿੱਡਾ ਸੋਹਣਾ ਇੱਧਰ ਏ, ਕਿੱਡਾ ਸੋਹਣਾ, ਉਹ ਸੋਹਣੇ ਦੋ।
ਡਿਸਕਾਊਂਟ ਤੇ ਮਿਲਣਗੇ ਦੋ ਜਿਵੇਂ ਹਜ਼ਾਰ ਰੁਪਏ ਦੇ ਦੋ।
ਹਜ਼ਾਰ ਰੁਪਏ ਦੇ ਦੋ,
ਇੱਕ ਨਾਲ ਦੀ।
ਹਾਂ, ਜਿਵੇਂ ਇਹ ਹਜ਼ਾਰ ਰੁਪਏ ਦਾ ਵਾ, ਇਹਦੇ ਚ ਦੋ ਆਣੇ ਸੀ।
ਹਾਂ, ਇੱਕ ਨੇ ਇੱਕ ਫ੍ਰੀ। ਹਾਂ,
ਜੇ ਇੱਕ ਲੈਣਾ ਫਿਰ ਪੰਜ ਸੌ ਦਾ।
ਮਤਲਬ ਕਹਿੰਦਾ ਵੀ ਜਿੰਨਾ ਵੀ ਪ੍ਰਿੰਟ ਰੇਟ ਲਿਖਿਆ ਨਾ, ਉਹਦੇ ਵਿੱਚ ਤੁਹਾਨੂੰ ਦੋ ਮਿਲਣਗੇ।
ਆਹੋ, ਦੋ ਮਿਲ ਜਾਣੇ ਆ।
ਹਾਂ,
ਸਿੰਗਲ ਵੀ ਲੈ ਸਕਦੇ।
ਸਿੰਗਲ ਵੀ ਲਿਆ ਸਕਦੇ ਜੇ। ਜੇ ਮੰਨ ਲਓ ਇੱਕ ਤੇ ਹਜ਼ਾਰ ਰੁਪਇਆ ਰੇਟ ਲਿਖਿਆ, ਉਹਦਾ ਫਿਰ ਪੰਜ ਸੌ ਰੁਪਇਆ ਲੱਗ ਜਾਏਗਾ, ਇਦਾਂ ਆ। ਤੇ ਆਹ ਮਾੜੇ ਵੇਖੋ, ਪੰਜ ਪੰਜ ਸੌ ਰੁਪਏ ਦੇ ਵਿੱਚ ਕੀ ਮਾੜਾ ਜੀ, ਕਿ ਨਹੀਂ?
ਹੂੰ, ਸੋਹਣੇ ਆ।
ਲੈ ਵੀ ਮਾਤਾ, ਜਿਹੜੇ ਕੱਲ ਤੁਹਾਨੂੰ ਮੈਂ ਕੱਪੜੇ ਨਹੀਂ ਨਾ ਦਿਖਾਏ, ਜਿਹੜੇ ਮੈਂ ਕੱਲ ਲੈ ਕੇ ਆਇਆ ਸੀ ਆਪਣੇ, ਆਹ ਆਹ ਲੈ ਕੇ ਆਇਆ ਪਜਾਮਾ। ਵੇਖੋ ਕੱਪੜਾ ਵੇਖ ਕਿੰਨਾ ਘੈਂਟ ਹਨਾ, ਮੈਂ ਨਾ।
ਇਹ ਪਜਾਮਾ
ਹਾਂ, ਸਹੀ ਹੈ।
ਕਿੰਨੇ ਦਾ ਆ?
ਹਾਂਜੀ ਹਾਂਜੀ ਸਾਹਿਬ ਜੀ, ਹਾਂ,
ਟੈਟ ਕਿੰਨੇ ਨੰਬਰ ਦਾ ਲਿਆਂਦਾ ਦੀਪਾ?
ਆ ਜਾ ਇੱਧਰ ਆ, ਆ ਦੁੱਧ ਦਵਾਂ।
ਚੌਂਤੀ ਕੇ।
ਆ ਆ
ਚੌਂਤੀ ਆ। ਅੱਛਾ, ਦੂਜਾ ਛੋਟਾ ਨਹੀਂ ਮਿਲਿਆ ਟੈਟ? ਟੈਟ ਕਰਾਉਣਾ ਪਿਆ ਹਨਾ।
ਕਲਰ ਨਹੀਂ ਨਾ ਮਿਲਿਆ ਦੂਸਰਾ, ਕਲਰ ਨਹੀਂ ਸੀ ਸਹੀ ਹੈਗੇ, ਆ ਪਸੰਦ ਆਇਆ ਸੀ ਇਹਨਾਂ ਨੂੰ।
ਇਹ ਰੰਗ ਬੜਾ ਸੋਹਣਾ, ਰੰਗ ਵੀ ਸੋਹਣਾ ਤੇ ਭਲਾ ਕੱਪੜਾ ਵੀ ਬੜਾ ਮੁਲਾਇਮ
ਦਾਦੀ ਨੂੰ ਦੱਸੋ ਕੋ ਪਾਪਾ ਦਾ ਸੂਟ ਉਹ ਦਾਦੀ ਨੂੰ ਕਹਿ ਕੇ ਉਹ ਇੱਥੇ ਇੱਥੇ ਹੱਥ ਲਾ ਕੇ ਕਹੋ ਨਾ ਦਾਦੀ ਨੂੰ,
ਹੂੰ।
ਆ।
ਕਿਹਦਾ ਕਿਹਦਾ ਸੂਟ ਆ?
ਸੋਹਣਾ ਵਾ। ਹਾਂ, ਪਾਪਾ ਕਿਤੇ
ਹਾਂ, ਪਾਪਾ। ਕਿਹਦਾ ਸੂਟ ਆ? ਹਾਂ, ਪਾਪਾ। ਹਰਗੁੰਦਾ ਕਿੱਥੇ ਆ? ਮੰਮਾ ਨੂੰ ਦੱਸੋ, ਮੰਮਾ ਨੂੰ ਦੱਸੋ ਕਿ ਪਾਪਾ,
ਹਾਂ,
ਇਹ ਨਹੀਂ ਵੀ ਸਾਡੇ ਵੱਲੋਂ ਪੁੱਛਦੀ, ਸਾਡੇ ਵੱਲੋਂ ਪੁੱਛਦੀ ਮਗਰੋਂ, ਤੁਹਾਡੇ ਵੱਲੋਂ ਪਾਪਾ ਕਹਿੰਦੇ ਡੈਡੀ ਦੇ ਕਹਿੰਦੇ ਵੀ ਬਾਜ਼ਾਰ ਨੂੰ ਗਏ, ਮੰਮਾ ਕਹਿੰਦੇ ਬਾਜ਼ਾਰ ਨੂੰ ਗਏ।
ਪਾਪਾ ਦਾ। ਆ ਜੀਨ ਵੇਖੋ, ਠੀਕ ਹੈ। ਆ ਤੁਸੀਂ ਵੇਖੋ ਨਾ, ਤੁਸੀਂ ਇੱਥੇ ਇੱਥੇ ਪੈਰ ਪਾਓ ਇਹਦੇ ਵਿੱਚ।
ਆਹੋ, ਆਹ ਸਟੈਚੂ ਵਾਲਾ
ਹਾਂ, ਮੈਨੂੰ ਮਿਲਦੀ ਕਿ ਮੈਂ ਤੁਹਾਨੂੰ ਆਖਿਆ ਮਿਲਦੀ ਹੈ ਯਾਰ, ਸਟ੍ਰੈਚੇਬਲ ਆ ਪੈਣੀ। ਹੁਣ ਇਹਦੇ ਵਿੱਚ ਕੀ ਚੌਂਕੜੀ ਜਾ ਕੇ ਸੌਖੀ ਵੱਜ ਜਾਂਦੀ ਹੈ। ਉਹ ਦਿੰਦੀ ਜਦੋਂ ਹਾਲਾ ਦੁੱਧ ਪੀਣਾ ਹੈ।
ਬਹੁਤ ਵਧੀਆ।
ਕਲਰ ਇਹਨਾਂ ਨੂੰ ਆਹੀ ਪਸੰਦ ਸੀ ਤੇ ਉਹ ਫਿਰ ਲੈ ਆਏ।
ਨਹੀਂ, ਸੋਹਣੀ ਆ। ਇਹ ਕਿੰਨੇ ਨੰਬਰ ਦੀ ਆਉਂਦੀ?
ਚਮਤੀ ਚਮਤੀ ਆਂਦੀ ਨਾ,
ਇਹ ਵੀ ਚੌਂਤੀ।
ਹੂੰ।
ਇਹ ਪੂਰੀ ਆਈ। ਮੈਂ ਕਹਿੰਦਾ ਮਾਸਾ ਜਿੰਨਾ ਫਰਕ ਨਹੀਂ ਆਇਆ।
ਇਹ ਵਾਧਾ ਘਾਟਾ ਕਿਉਂ ਹੋ ਜਾਂਦਾ?
ਨਹੀਂ ਸੱਚ, ਇਹ ਬੱਤੀ, ਇਹ
ਬੱਤੀ ਹੀ।
ਬੱਤੀ।
ਬੱਤੀ ਲਿਆਂਦੀ। ਹਾਂ, ਇਹ ਬੱਤੀ ਪੂਰੀ ਆਈ ਨਾ, ਇਹ ਸਟੈਚੂ ਆ ਤਾਂ ਕਰਕੇ ਆ।
ਹੂੰ।
ਇਹ ਜਿਹੜੀ ਮੰਮੀ ਸਟੈਚੂ ਵਾਲਾ ਨਾ, ਉਹ ਬੱਤੀ ਲਿਆਇਆ ਕਰੇ ਯਾਰ, ਹੁਣ ਆ ਲੰਮੀ ਹੋ ਜਾਂਦੀ ਆ।
ਆਹੋ।
ਆਹ ਚੱਕਰ ਹੈ ਨਾ। ਮੈਨੂੰ ਆਉਂਦੀ ਆ, ਮੈਨੂੰ ਆਉਂਦੀ ਤੇਤੀ, ਮੈਨੂੰ ਕਮਰ ਤੇਤੀ ਆਉਂਦੀ ਆ ਫਿਰ।
ਬਹੁਤ।
ਇਹਨੂੰ ਮਾਰੋ। ਨਹੀਂ, ਉਹ ਸਟੈਚੂ ਜਿਹੜੀ ਹੈ, ਸਟੈਚੂਬਲ ਜਿਹੜੀ ਕਹਿੰਦਾ ਇਹਨੂੰ ਵੇਖੋ, ਸਟੈਚੂ ਮਤਲਬ ਉਹ ਅਮਲ ਲਾਸਟਿਕ ਜਿਹੀ ਵਾਲੀ ਹੈ ਨਾ।
ਆਹੋ, ਪਤਾ
ਇਹ ਦੂਜੀਆਂ ਨਾਰਮਲ ਜੀਨਾਂ 'ਚ ਯਾਰ ਚੌਂਕੜੀ ਤੱਕ ਨਹੀਂ ਵੱਜਦੀ, ਇਹਦੇ ਨਾਲ ਚੌਂਕੜੀ ਵੱਜ ਜਾਂਦੀ ਸੌਖੀ।
ਆ ਜਿਹੜੀ ਆ ਉਹ ਇਹ ਜੀਨ ਵਧੀਆ ਵਾ, ਇਹ ਇਹ ਸਟੈਂਡਰਡ ਦੀ ਹਾਈ ਲੈਵਲ ਦੀ ਆ ਤੂੰ।
ਇਹ ਲੈ ਆਉਂਦੀਆਂ ਸੇਲ ਚੋਂ ਚੁੱਕ ਕੇ।
ਇਹ ਜੇਲ੍ਹ ਤੋਂ ਤੇ ਜਿੰਨੇ ਜਿੰਨੇ ਪੈਸੇ ਹੁੰਦੇ ਉਹਨੇ ਲਿਆਉਣੀ ਹੁਣ।
ਇਹ ਦਾਦੀ ਦੇ ਬੁੱਗੇ 'ਚ ਪਾ ਦੋ ਦਾਈ।
ਲੈ ਪਾ ਦੇ।
ਮੂੰਹ ਚ ਪਾ ਦੇ।
ਲੈ ਇਹ ਉੱਥੋਂ ਲਾਉਣ ਵਾਲੀ ਗੱਲ।
ਪੀ ਤੇ ਲੈਣ ਤੋਂ ਖੋਹਣ ਡੇ ਜੋ ਪਾਣੀ।
ਉਹ
ਕੀ ਆ, ਪੀ ਲਿਆ ਕਿ ਨਹੀਂ?
ਮੈਂ ਉੱਤੇ ਹੀ ਪਾ ਦੇਣਾ ਵੇਖੀ।
ਹਰ ਗੁਣ ਚੁੱਕ ਦੇ।
ਜਿਵੇਂ ਮੈਂ ਸਕੂਟਰੀਆਂ ਇਹ ਸੰਦੀਪ ਨੂੰ ਜਾਚ ਸਿਖਾਉਣ ਜਾਂਦਾ ਸੀ ਨਾ, ਤੇ ਦਿਨ ਗਿਣਦੇ ਨਾ, ਅੱਜ ਪੰਜਵਾਂ ਦਿਨ ਹੋ ਗਿਆ, ਅੱਜ ਛੇਵਾਂ ਦਿਨ ਹੋ ਗਿਆ। ਤੇ ਮੈਂ ਫੋਨ ਤੇ ਲੱਗਾ ਆ ਆਪਣਾ, ਕਿਸੇ ਨੇ ਪ੍ਰਮੋਸ਼ਨ ਕਰਾਉਣੀ ਸੀ, ਉਹਦੇ ਨਾਲ ਲੱਗਾ ਹੋਇਆ ਵਾਂ। ਤੇ ਇੱਧਰ ਸਾਰਾ ਪਰਿਵਾਰ ਹੀ ਵੇਖੋ, ਹੈ ਹੀ ਕੋਈ ਨਹੀਂ, ਇੱਧਰ ਹਰਗੁਣ ਮੇਰੇ ਲਾਗੇ ਆ। ਤੇ ਇਹ ਗਏ ਹੋਏ ਨੇ ਸੈਰ ਕਰਨ ਵਾਸਤੇ। ਕਿਆ ਹੀ ਬਾਤ ਆ ਬਈ। ਸੰਦੀਪ ਸਗੋਂ ਸਾਰਿਆਂ ਨੂੰ ਕਹੂਗੀ, ਚਲੋ ਮੰਮੀ ਡੈਡੀ ਸੈਰ ਕਰਨ ਚੱਲੀਏ। ਮੈਂ ਕਿਹਾ ਕਿਆ ਹੀ ਬਾਤ ਆ, ਵਾਹ ਬਈ ਵਾਹ, ਚਲੋ ਥੋੜ੍ਹੀ ਕਰ ਲਓ, ਤੁਰ ਤੇ ਪਏ ਆ ਨਾ, ਨਹੀਂ ਤੇ ਖਾ ਕੇ ਤੇ ਬਸ ਲੰਮੇ ਪੈਣ ਵਾਲੀ ਗੱਲ ਕਰਦੇ ਸੀਗੇ ਜੀ। ਜੇ ਅੱਜ ਦਾ ਇਹ ਵਾਲਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।